ਲਓ ਵੀਰੋ, ਇਹ ਹੈ ਨਸ਼ਾ ਛਡਾਊ ਕੇਂਦਰ, ਓੜ ਸੈਂਟਰ, ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ। ਇੱਥੇ ਨਾ ਬਾਈ ਜੀ, ਇਹਦੇ ਬਿਲਕੁਲ ਸਾਹਮਣੇ ਕੋਈ ਬੋਰਡ ਨਹੀਂ ਹੈਗਾ ਸੀਗਾ ਦਰਖਤ, ਠੀਕ ਹੈ ਜੀ। ਅਸੀਂ ਕਿਹਾ ਵੀ ਜਿਹੜੇ ਮਰੀਜ਼ ਆਉਂਦੇ ਆ, ਜੋ ਵੀ ਆਉਂਦੇ ਆ ਭਰਾ, ਛੋਟੇ ਬਜ਼ੁਰਗ, ਤੇ ਵੀ ਆਪਾਂ ਨੂੰ ਛਾਂ ਵਾਸਤੇ ਕੋਈ ਦਰਖਤ ਲਾਈਏ। ਦਰਖਤ ਹੋਰ ਹੈਗੇ ਆ ਪਰ ਬੋਹੜ ਨਹੀਂ ਹੈਗਾ ਸੀਗਾ। ਇਸ ਕਰਕੇ ਬਾਬਾ ਬੋਹੜ ਹੈ ਜਿਹੜਾ, ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਉਹ ਅਸੀਂ ਵੀਰੋ ਲਾ ਦਿੱਤਾ ਗਿਆ। ਤੇ ਉਹ ਲਾ ਕੇ ਇਹਦੇ 'ਚ ਇਹ ਸੀਗਾ ਵੀ ਮਤਲਬ ਕਿ ਨਾ ਅਸੀਂ ਕੰਧ ਦੇ ਵਿੱਚ ਲੱਗਿਆ ਹੋਇਆ ਸੀ ਇਹ ਬੋਹੜ, ਕੰਧ 'ਚ, ਕੰਧ ਤੋਂ ਉੱਤੋਂ ਹੀ ਵੱਢਤਾ। ਕਹਿੰਦੇ ਕਿ ਕੰਧ ਡਿੱਗ ਪਊਗੀ। ਅਸੀਂ ਕਿਹਾ ਵੀ ਚਲੋ ਠੀਕ ਹੈ। ਅਸੀਂ ਮੈਂ ਜੀ ਉੱਤੋਂ ਹੀ ਵੱਢ ਕੇ ਤੇ ਇਹ ਵੱਢ ਕੇ ਨਾ ਇਹ ਐਂ ਦੱਬਤਾ। ਇਹ ਹੁਣ ਸਾਡਾ ਜੀ ਇਹ ਜਿਹੜਾ ਜਿਹੜਾ ਬੋਹੜ ਹੈ, ਮਾਲਕ ਦੀ ਕਿਰਪਾ ਤੁਹਾਡਾ ਵੀ ਹੈ, ਸਾਡਾ ਨਹੀਂ, ਇਹ ਚੱਲ ਪਿਆ ਹੁਣ। ਇਹ ਪੀਸੀਆਂ ਕੱਢਿਆ, ਪੱਤੇ ਕੱਢਿਆ ਤੇ ਮਾਲਕ ਦੀ ਕਿਰਪਾ ਨਾਲ ਦੇਖੋ ਕਿੰਨਾ ਸੋਹਣਾ ਬਣ ਗਿਆ ਇਹ, ਹੈ ਨਾ। ਤੇ ਇਹਦੇ ਅਸੀਂ ਪਹਿਲਾਂ ਤਾਂ ਕੁਛ ਨਹੀਂ, ਰੋੜੇ ਰੂੜੇ ਸਿੱਟੇ ਸੀਗੇ। ਹੁਣ ਅਸੀਂ ਇਹਦੇ ਉੱਤੇ ਥੱਲੇ ਪਾਣੀ ਲਾ ਕੇ ਉੱਤੇ ਰੋੜੇ ਸਿੱਟਤੇ ਹੁਣ ਕਈ ਦਿਨਾਂ ਬਾਅਦ, ਤੇ ਹੁਣ ਚੱਲ ਪਿਆ ਬਾਈ, ਪਾਣੀ ਦਾ ਪੂਰਾ ਜ਼ੋਰ ਹੈ। ਤੇ ਮਾਲਕ ਦੀ ਅਰਦਾਸ ਹੈ ਵੀ ਪਰਮਾਤਮਾ ਦੀ ਤਰਫ ਨਾਲ ਇਹ ਛਾਂ ਬਣੇ, ਠੀਕ ਹੈ, ਜਿਹੜੀ ਪਬਲਿਕ ਆਉਣ ਜਾਣ ਵਾਲੀ ਉਹਨੂੰ ਵੀ ਛਾਂ ਦੇਵੇ। ਤੇ ਤੁਸੀਂ ਵੀ ਵੀਰੇ, ਮੇਰੀ ਬੇਨਤੀ ਹੈ ਵੀ ਬੋਹੜ ਲਾਉਣਾ ਸਾਂਝੇ ਥਾਂ 'ਚ ਬਹੁਤ ਜ਼ਰੂਰੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬੋਹੜ ਜਿਹੜਾ ਲਾਉਣਾ ਬਹੁਤ ਚੰਗੀ ਗੱਲ ਹੈ। ਧੰਨਵਾਦ ਜੀ।